ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ। ਦੇਸ਼ ਦੀ ਸਰਮਾਏਦਾਰੀ ਸਰਕਾਰਾਂ ਤੇ ਕਾਰਪੋਰੇਟ ਘਰਾਣੇ ਮੁਰਦਾਬਾਦ। ਬਿਜਲੀ ਨੂੰ ਪ੍ਰਾਈਵੇਟ ਹੱਥਾਂ ਦੇ ਵੇਚਣ ਵਾਲੀਆਂ ਕੇਂਦਰ ਤੇ punjab ਸਰਕਾਰ ਮੁਰਦਾਬਾਦ। ਹੱਕ ਮੰਗਦੇ ਲੋਕਾਂ ਨੂੰ ਕੁਚਲਣ ਵਾਲੀਆਂ ਸਰਕਾਰਾਂ ਮੁਰਦਾਬਾਦ। ਸ਼ੰਭੂ ਤੇ ਖਨੌਰੀ ਦੇ ਕਿਸਾਨਾਂ ਦਾ ਨੁਕਸਾਨ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਇਹ ਮੱਲਾਂ ਵਾਲੇ ਟਰੈਕ ਦੇ ਉੱਤੇ ਕਿਸਾਨ ਮਜ਼ਦੂਰ ਮੋਰਚੇ ਦੇ ਐਲਾਨ ਦੇ ਉੱਤੇ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਜਥੇਬੰਦੀ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਉਹ ਪਹੁੰਚੇ ਨੇ। ਜਿਹੜਾ ਇਹ ਰੇਲਵੇ ਟਰੈਕ ਦੇ ਸਮਾਂ ਸੀ, ਇਹ ਹੈਗਾ ਸੀ 1 ਵਜੇ ਤੋਂ ਲੈ ਕੇ 3 ਵਜੇ ਤੱਕ, ਪਰ ਇੱਥੇ ਜਿਹੜਾ ਪਹਿਲਾਂ ਸਾਡਾ ਆਉਂਦਿਆਂ ਹੀ ਪੁਲਿਸ ਪ੍ਰਸ਼ਾਸਨ ਨਾਲ ਝੜਪ ਹੋਈ ਆ। ਝੜਪ ਹੋਣ ਤੋਂ ਬਾਅਦ ਜਿਹੜਾ ਸਾਨੂੰ ਰੇਲਵੇ ਟਰੈਕ ਤੱਕ ਨਹੀਂ ਪਹੁੰਚਣ ਦਿੱਤਾ, ਅਸੀਂ ਫਿਰ ਇੱਥੇ ਹੀ ਬੈਠ ਗਏ, ਕਿਉਂਕਿ ਇਹ ਸਰਕਾਰ ਜਿਹੜੀ ਆ, ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ, ਦੇਰ ਰਾਤ ਤੋਂ ਕੱਲ੍ਹ ਤੋਂ ਲੈ ਕੇ ਘਰਾਂ ਦੇ ਵਿੱਚ ਜਿਹੜੀ ਛਾਪੇਮਾਰੀ ਕਰਕੇ ਇੱਕ ਦਹਿਸ਼ਤ ਦਾ ਮਾਹੌਲ ਜਿਹੜਾ ਬਣਾ ਰਹੀ ਸੀ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਇਹ ਦੱਬਣਾ ਚਾਹੁੰਦੀ ਆ, ਪਰ ਕਿਸਾਨ ਮਜ਼ਦੂਰ ਇਹ ਕਦੇ ਨਹੀਂ ਦੱਬਣਗੇ। ਬਿਜਲੀ ਸੋਧ ਐਕਟ ਬਿੱਲ ਜਿਹੜਾ 2025 ਲੈ ਕੇ ਆਏ ਆ, ਉਹ ਸਰਕਾਰ ਜਿਹੜੀ ਆ ਕਾਰਪੋਰੇਟ ਘਰਾਣਿਆਂ ਨੂੰ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਜਿਹੜੀ ਬਿਜਲੀਕਰਨ ਦੇ ਰਹੀ ਆ, ਉਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਚਿੱਪ ਵਾਲੇ ਮੀਟਰ ਲਾਏ ਗਏ ਨੇ, ਉਹ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ। ਇਹ ਇਸ ਸੰਬੰਧ ਦੇ ਵਿੱਚ ਜਿਹੜਾ ਹੈ ਆ 2 ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਕੀਤਾ ਗਿਆ।
ਪ੍ਰਧਾਨ ਜੀ, ਅੱਗੇ ਹਮੇਸ਼ਾ ਜਦੋਂ ਰੇਲਵੇ ਟਰੈਕ ਦੇ ਉੱਪਰ ਧਰਨਾ ਲਗਾਇਆ ਜਾਂਦਾ ਸੀ, ਲੇਕਿਨ ਐਤਕੀ ਕੀ ਕਾਰਨ ਪਿਆ ਵੀ ਜਿਹੜਾ ਇੱਥੇ ਜਿਹੜਾ ਪਿੱਛੇ ਤੁਹਾਨੂੰ ਧਰਨਾ ਲਾਉਣਾ ਪਿਆ?
ਇਹ ਜਿਹੜੀ punjab ਸਰਕਾਰ ਆ, ਇਹ ਪੂਰੇ ਕਾਰਪੋਰੇਟ ਘਰਾਣਿਆਂ ਨਾਲ ਰਲ ਚੁੱਕੀ ਆ, ਕਿਉਂਕਿ ਇਹ ਜਿਹੜੀ ਸਰਕਾਰ ਚਾਹੁੰਦੀ ਨਹੀਂ ਗੀ ਵੀ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਉੱਭਰ ਸਕੇ, ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ ਉਹ ਨਾ ਮੰਨੀਆਂ ਜਾਣ, ਤਾਂ ਜੋ ਜਿਹੜੀ ਪ੍ਰਾਈਵੇਟ ਜਿਹੜਾ ਬਿਜਲੀ ਕਰਨ ਲੱਗੇ ਨੇ, ਬਿਜਲੀ ਸੋਧ ਬਿੱਲ 2025 ਨਾਲ ਲਿਆਂਦਾ ਏ, ਉਹਦੇ ਵਿਰੋਧ ਦੇ ਵਿੱਚ ਸੀ, ਕਿਉਂਕਿ ਪੁਲਿਸ ਨੂੰ ਹਦਾਇਤਾਂ ਸੀ ਚਾਹੇ ਜੋ ਮਰਜ਼ੀ ਹੋ ਜੇ। ਕਈਆਂ ਥਾਵਾਂ ਤੇ ਲਾਠੀ ਚਾਰਜ ਵੀ ਹੋਇਆ, ਬਹੁਤ ਕੁਝ ਹੋਇਆ, ਕਿਉਂਕਿ ਸਾਡੀ ਵੀ ਇੱਥੇ ਜੱਦੋ-ਜਹਿਦ ਹੋ ਕੇ, ਜੱਦੋ-ਜਹਿਦ ਹੋਣ ਤੋਂ ਬਾਅਦ ਸਾਨੂੰ ਪਿੱਛੇ ਰੋਕਦੇ ਸੀ। ਇੱਥੋਂ ਤੱਕ ਅਸੀਂ ਪਹੁੰਚੇ ਹਾਂ ਕਿ ਸਾਡੇ ਰੇਲਵੇ ਟਰੈਕ ਤੇ ਜਿਹੜੀ ਇਹ ਸਰਕਾਰ ਆ, ਇਹ ਪਹੁੰਚਣ ਨਹੀਂ ਦੇਣਾ ਚਾਹੁੰਦੀ ਕਿਸਾਨਾਂ ਮਜ਼ਦੂਰਾਂ ਨੂੰ।
ਅੱਜ ਪੂਰੇ punjab ਪੱਧਰ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਰੇਲ ਰੋਕੋ ਅੰਦੋਲਨ ਕੀਤਾ ਗਿਆ ਜੀ?
ਪੂਰੇ punjab ਦੇ ਵਿੱਚ ਆ, ਪਰ ਲਗਭਗ ਕਾਮਯਾਬ ਜਿਹੜਾ ਸਾਰਾ ਹੀ ਪੂਰੇ ਥਾਵਾਂ ਦੇ ਉੱਤੇ ਹੋ ਚੁੱਕਿਆ।
ਠੀਕ ਹੈ ਜੀ। ਸੁਣਨ ਵਾਲਿਆਂ ਨੂੰ ਕੀ, ਕਿਸਾਨਾਂ ਮਜ਼ਦੂਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੋ ਆਵਾਜ਼ ਦਿਆਂਗੇ ਵੀ ਵੀਰੋ, ਅੱਜ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਨੂੰ ਦੱਬਿਆ ਜਾ ਰਿਹਾ, ਜਿਸ ਤਰੀਕੇ ਨਾਲ ਰਾਤ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ। ਅਸੀਂ ਇਹ ਕਵਾਂਗੇ ਕਿ ਇਕੱਲਾ ਇਹ ਇੰਨੇ ਕਿਸਾਨ ਮਜ਼ਦੂਰਾਂ ਦੀ ਆਵਾਜ਼ ਨਹੀਂ ਗੀ, ਇਹ ਪੂਰੇ punjab ਦੀ ਆਵਾਜ਼ ਆ। ਜੇ ਬਿਜਲੀਕਰਨ ਇਹਨਾਂ ਨੇ ਪ੍ਰਾਈਵੇਟ ਕਰਤਾ ਵੀਰੋ, ਨਾ ਤਾਂ ਆਪਾਂ ਬਿਜਲੀ ਮੋਟਰਾਂ ਦੇ ਬਿੱਲ ਦੇ ਸਕਾਂਗੇ, ਨਾ ਆਪਾਂ ਘਰਾਂ ਦੇ ਬਿੱਲ ਦੇ ਸਕਾਂਗੇ। ਸਾਰੇ ਲੋਕਾਂ ਨੂੰ ਆਵਾਜ਼ ਆ, ਅਪੀਲ ਆ, 10 ਤਰੀਕ ਨੂੰ ਚਿੱਪ ਵਾਲੇ ਮੀਟਰ ਜਿਹੜੇ ਲਾਹ ਕੇ ਉਹ ਬਿਜਲੀ ਘਰਾਂ ਜਮ੍ਹਾਂ ਕਰਾਏ ਜਾਣ ਅਤੇ 17 ਤੇ 18 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਜਿਹੜੇ ਘਿਰਾਓ ਕੀਤੇ ਜਾਣੇ ਆ, ਉਹ ਹਰ ਇੱਕ ਪਿੰਡ ਦਾ ਨੌਜਵਾਨ, ਬਜ਼ੁਰਗ ਸਾਰੇ ਵੱਡੇ ਪੱਧਰ ਤੇ ਨਿਕਲ ਕੇ ਜਿਹੜੇ ਆ ਉਹ ਡੀਸੀ ਦਫ਼ਤਰਾਂ ਅੱਗੇ ਪਹੁੰਚੇ, ਤਾਂ ਜੋ punjab ਸਰਕਾਰ ਨੂੰ ਇਹ ਪਤਾ ਲੱਗ ਸਕੇ ਕਿ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਜਿਹੜਾ ਤਸ਼ੱਦਦ ਕੀਤਾ ਜਾਂਦਾ, ਉਹਦਾ ਅਸਰ ਜਿਹੜਾ ਸਾਹਮਣੇ ਉਹਨਾਂ ਦਾ ਵਿਰੋਧ ਦੀ ਜਿਹੜੀ ਚਪੇੜ ਵੱਜ ਸਕੇ।
ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਫਰੀਦੇਵਾਲਾ। ਅੱਜ ਅਸੀਂ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਜਿਹੜਾ ਪੂਰੇ punjab ਦੇ ਭਰ ਵਿੱਚ 1 ਵਜੇ ਤੋਂ ਲੈ ਕੇ 3 ਵਜੇ ਰੇਲਵੇ ਟਰੈਕ ਤੇ ਰੇਲਾਂ ਰੋਕਣ ਦਾ ਪ੍ਰੋਗਰਾਮ ਪੂਰਾ punjab ਦੇ ਵਿੱਚ ਸਫਲ ਹੋਇਆ। ਸਰਕਾਰ ਨਾਲ ਵੀ ਝੜਪ ਹੋਈ, ਕਿਉਂਕਿ ਦੇਰ ਰਾਤ ਤੋਂ ਸਰਕਾਰ ਘਰਾਂ ਦੇ ਵਿੱਚ ਆਗੂਆਂ ਦੇ ਛਾਪੇਮਾਰੀ ਕਰ ਰਹੀ ਸੀ ਤੇ ਸਰਕਾਰ ਨੂੰ ਵੀ ਆਪਦੇ ਮੂੰਹ ਦੇ ਜਿਹੜੀ ਚਪੇੜ ਵੱਜੀ ਹੈ ਵੀ ਲੋਕ ਫੇਰ ਵੀ ਉੱਠ ਕੇ ਘਰਾਂ ਦੇ ਵਿੱਚੋਂ ਇਹਨਾਂ ਰੇਲਵੇ ਟਰੈਕਾਂ ਤੇ ਪਹੁੰਚੇ ਆ। ਕਿੱਥੇ ਝੜਪ ਹੋ ਕੇ ਅਸੀਂ ਕਿਤੇ ਪਿੱਛੇ ਬੈਠੇ ਆ, ਕਿਤੇ ਝੜਪ ਹੋ ਕੇ ਅਸੀਂ ਰੇਲਵੇ ਟਰੈਕਾਂ ਦੇ ਉੱਤੇ ਚੜ੍ਹੇ ਆ। ਇਹ ਲੋਕਾਂ ਦੀ ਤਾਕਤ ਹੈ। ਲੋਕਾਂ ਨੇ ਦਿਖਾ ਦਿੱਤਾ ਵੀ ਅਸੀਂ ਜੇ ਜਿੰਨਾ ਵੀ ਸਾਨੂੰ ਦੱਬੋਗੇ, ਅਸੀਂ ਓਨੇ ਹੀ ਤਾਂ ਉੱਭਰ ਕੇ ਇਸ ਜਿਹੜੀ ਸਰਮਾਏਦਾਰੀ ਦੀ ਲੁੱਟ ਹੈ, ਜਿਹੜੀ ਸਾਡੇ ਟੈਕਸ ਦੀ ਪੂੰਜੀ ਨਾਲ ਬਣੀਆਂ ਹੋਈਆਂ ਜਾਇਦਾਦਾਂ ਹੈ, ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਹੈ। ਪਨ ਬੱਸ ਵਾਲੇ, ਤੁਸੀਂ ਆਪਾਂ ਦੇਖਿਆ ਹੋਣਾ ਰੋਡਵੇਜ ਮੁਲਾਜ਼ਮਾਂ ਨੂੰ, ਉਹ ਆਪਦੇ ਹੱਕੀ ਮੰਗਾਂ ਵਾਸਤੇ ਸੰਘਰਸ਼ ਕਰ ਰਹੇ ਸੀ, ਉਹਨਾਂ ਨੂੰ ਕਿਵੇਂ ਕੁੱਟਿਆ ਗਿਆ, ਘੜੀਸਿਆ ਗਿਆ। ਪਰ ਇਹ ਲੋਕ punjab ਦੇ ਇਸ ਤਰ੍ਹਾਂ ਦਬਣ ਵਾਲੇ ਨਹੀਂ। ਇਹਦਾ ਇਹ ਆਵਾਜ਼ ਓਨੀ ਬੁਲੰਦ ਹੋਊਗੀ ਜਿੰਨਾ ਹੀ ਇਹਨਾਂ ਨੂੰ ਦਬਾਓਗੇ, ਕੁਚਲੋਗੇ।
ਫਿਲਹਾਲ ਜਿਹੜੇ ਟ੍ਰੇਨਾਂ ਚੱਲ ਰਹੀਆਂ ਕਿ ਬੰਦ ਹੈ?
ਟ੍ਰੇਨਾਂ ਜਦੋਂ ਤਾਂ 1 ਤੋਂ ਲੈ ਕੇ 3 ਵਜੇ ਤੱਕ ਪ੍ਰੋਗਰਾਮ ਸੀ, ਅਸੀਂ ਮੱਲਾਂ ਵਾਲੇ ਰੇਲਵੇ ਟਰੈਕ ਤੇ ਬੈਠੇ ਹਾਂ, ਉਸ ਟਾਈਮ ਕੋਈ ਟ੍ਰੇਨ ਨਹੀਂ ਇੱਥੋਂ ਪਾਸ ਹੋਈ, ਨਾ ਲੰਘੀ ਹੈ। ਟ੍ਰੇਨਾਂ ਜਾਮ ਰਹੀਆਂ ਓਨਾ ਚਿਰ। ਇਹ ਪੂਰਾ ਪ੍ਰੋਗਰਾਮ ਸਫਲ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਸਾਡੇ ਪ੍ਰੋਗਰਾਮ ਹੈ, ਅਸੀਂ ਸਾਰੇ punjab ਵਾਸੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਸੰਘਰਸ਼ ਦੇ ਮੈਦਾਨ ਵਿੱਚ ਨਿੱਤਰੋ, ਤਾਂ ਜੋ ਆਪਾਂ ਇਸ ਕਾਰਪੋਰੇਟ ਘਰਾਣਿਆਂ ਨੂੰ, ਅੱਤਵਾਦੀਆਂ ਨੂੰ, ਨਕਸਲਵਾੜੀਆਂ ਨੂੰ, ਜਿਹੜੇ ਉਹਨਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਭਰਾਵਾਂ ਨੂੰ ਵੀ ਅਸੀਂ ਬਚਾ ਸਕੀਏ, ਜਿਹੜੇ ਉਹਨਾਂ ਦੀ ਵੀ ਲੁੱਟ ਕੀਤੀ ਜਾ ਰਹੀ ਹੈ। ਜਲ ਜੰਗਲ ਜ਼ਮੀਨ ਬਚਾਉਣ ਵਾਸਤੇ ਵੀ ਉਹ ਲੜਾਈ ਲੜ ਰਹੇ ਆ, ਉਹਨਾਂ ਭਰਾਵਾਂ ਨੂੰ ਵੀ ਅਸੀਂ ਬਚਾ ਸਕੀਏ, ਤਾਂ ਜੋ ਆਪਾਂ ਜਿਹੜੀ ਇਹ ਸਰਮਾਏਦਾਰੀ ਦੀ ਲੁੱਟ ਹੈ, ਇਹਨੂੰ ਰੋਕ ਸਕੀਏ। ਵੱਧ ਤੋਂ ਵੱਧ 10 ਤਰੀਕ ਨੂੰ ਵੀ ਜਿਹੜਾ ਆਪਣੇ ਪ੍ਰੋਗਰਾਮ ਸੱਦੇ ਦਿੱਤੇ ਆ KMM ਦੇ, ਉਹਨਾਂ ਦੇ ਵਿੱਚ ਸ਼ਾਮਲ ਹੋਈਏ। ਜਿਹੜੇ ਚਿੱਪ ਵਾਲੇ ਮੀਟਰ ਪੱਟ ਕੇ ਆਪਾਂ ਸੁੱਟਣੇ ਆ, ਉਹ ਵੱਧ ਤੋਂ ਵੱਧ ਆਪਾਂ ਪਿੰਡਾਂ ਦੇ ਵਿੱਚੋਂ ਪੱਟ ਕੇ ਜਿਹੜੇ ਲੱਗੇ ਹੋਏ ਆ। ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਸ਼ਹਿਰ ਵਾਸੀਆਂ ਦਾ ਪਤਾ ਲੱਗਾ ਵੀ ਬਹੁਤ ਸਾਰੇ ਸ਼ਹਿਰ ਵਾਸੀਆਂ ਦੇ ਜਿਹੜੇ ਮੀਟਰ ਲਾਏ ਗਏ ਆ, ਲਾਏ ਜਾ ਰਹੇ ਆ, ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਹੈ, ਭਰਾਓ, ਜੇ ਸਾਰੇ ਕਾਮਯਾਬ ਹੋ ਗਏ ਤੇ ਸਾਡੇ ਤੋਂ ਬਿੱਲ ਤਰ ਨਹੀਂ ਹੋਣਾ। ਤੁਸੀਂ ਤਾਂ ਪਹਿਲਾਂ ਹੀ ਅੱਗੇ ਕਮੇਟੀਆਂ ਤਾਰ ਕੇ ਦੂਜਾ ਕਮੇਟੀਆਂ ਪਾ ਕੇ ਆਪਦੇ ਘਰ ਦੇ ਗੁਜ਼ਾਰੇ ਕਰਦੇ ਹੋ। ਜੇ ਬਿੱਲ ਲੋਟੇ ਵੱਧ ਗਈ ਮੀਟਰਾਂ ਦੀ, ਰਸੋਈ ਦੇ ਜਿਹੜੇ ਖਰਚੇ ਹੋਰ ਵੱਧ ਜਾਣੇ ਆ ਤੇ ਅਸੀਂ ਇਹਨੂੰ ਤਾਰ ਨਹੀਂ ਸਕਾਂਗੇ, ਪਰਿਵਾਰ ਪਾਲਣਾ ਸਾਨੂੰ ਸੰਭਵ ਹੋ ਜਾਊਗਾ।
ਕੱਲ੍ਹ ਤੋਂ ਹੀ ਜੋ ਪੰਜਾਬ ਪੁਲਿਸ ਘਰਾਂ ਦੇ ਵਿੱਚ ਛਾਪੇਮਾਰੀ ਕਰ ਰਹੀ, ਪਰ ਫਿਰ ਵੀ ਪੰਜਾਬ ਸਰਕਾਰ ਦੇ ਮੂੰਹ ਤੇ ਚਪੇੜ ਵੱਜੀ ਆ। ਵੀ ਸਾਰੇ ਲੋਕ ਸਾਡੇ ਕਿਸਾਨ ਅਤੇ ਨਿਕਲ ਕੇ ਅਤੇ ਰੇਲਾਂ ਤੇ ਅਤੇ ਧਰਨੇ ਲੱਗੇ ਆ ਅਤੇ ਕਈਆਂ ਥਾਵਾਂ ਤੇ ਸਾਡੇ ਜਿਹੜੇ ਜਿਵੇਂ ਤਲਵੰਡੀ ਤੋਂ ਖਬਰ ਆ ਰਹੀ, ਸਾਡੇ ਕਿਸਾਨਾਂ ਨੂੰ ਚੁੱਕ ਕੇ ਇਹਨਾਂ ਨੇ ਤੇ ਅਤੇ ਜੇਲ੍ਹਾਂ 'ਚ ਲਗਾਏ, ਫਿਰ ਵੀ ਬਹੁਤ ਸਾਰੇ punjab ਦੇ ਵਿੱਚ ਰੇਲਾਂ ਤੇ ਅਤੇ ਧਰਨੇ ਲੱਗੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੱਡੀ ਲੜਾਈ ਆਉਣ ਵਾਲੇ ਸਮੇਂ 'ਚ ਲੜਾਂਗੇ ਜਿਹੜੇ ਤੇ ਚਿੱਪ ਵਾਲੇ ਮੀਟਰ ਤੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਹਰ ਇੱਕ ਪਿੰਡ ਦੇ ਵਿੱਚ ਸਾਡੇ ਲੋਕ ਬੰਦ ਹੋ ਜਾਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾ ਕੇ ਤੇ ਜਮ੍ਹਾਂ ਤੇ ਕਰਾਏ ਜਾਣਗੇ।
ਥਾਂ ਥਾਂ ਤੇ ਬਹੁਤ ਥਾਵਾਂ ਤੇ ਟਕਰਾਅ ਹੋਏ ਆ, ਸਾਡੇ ਨਾਲ ਵੀ ਆਉਂਦਿਆਂ ਸਾਰ ਹੀ ਪੁਲਿਸ ਦਾ ਟਕਰਾਅ ਹੋਇਆ ਹੈ। ਪੁਲਿਸ ਹਮੇਸ਼ਾ ਹੀ ਸਰਕਾਰਾਂ ਇਹ ਚਾਹੁੰਦੀਆਂ ਨੇ ਕਿ ਲੋਕਾਂ ਨੂੰ ਆਪਣੀ ਆਵਾਜ਼ ਚੁੱਕਣ ਦਾ ਅਧਿਕਾਰ ਨਹੀਂ ਗਾ, ਪਰ ਹੱਕ ਹੈ ਆਪਾਂ ਨੂੰ ਆਪਣੀ ਆਵਾਜ਼। ਹਮੇਸ਼ਾ ਹੀ ਪਿੱਛੇ ਤੋਂ ਲੈ ਕੇ ਆਪਣੀ ਸੰਗਤ ਲੜਦੀ ਰਹੀ ਹੈ ਤੇ ਗਾਂਹ ਵੀ ਲੜਦੇ ਰਹਿਣਾ ਹੈ, ਭਾਵੇਂ ਸਰਕਾਰਾਂ ਜੋ ਮਰਜ਼ੀ ਵੀ ਕਰਨ, ਬਹੁਤ ਹੱਥਕੰਡੇ ਲਾਉਂਦੀਆਂ ਸਰਕਾਰਾਂ, ਪਰ ਲੜਦੇ ਰਹੇ ਪਿੱਛੋਂ ਵੀ, ਗਾਂਹ ਵੀ ਲੜਦੇ ਰਹਿਣਾ ਆਪਾਂ। ਇਹ ਜੀ ਸਰਕਾਰ ਚਾਹੁੰਦੀ ਆ ਹਮੇਸ਼ਾ ਹੀ, ਜਿਹੜੀ ਸਰਕਾਰ ਆ, ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜਾ ਇਹਦੀ ਨਸਲ ਕੁਸ਼ੀ ਤਾਂ ਹੋ ਹੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਕਾਰ ਇਹ ਤਾਂ ਬਿਲਕੁਲ ਇਹਦਾ ਸਫਾਇਆ ਹੀ ਅੱਗੇ ਵਾਸਤੇ ਆਪਾਂ ਨੂੰ ਦਿਖਦਾ ਹੈ। ਪਰ ਜਾਂਦੇ ਜਾਂਦੇ ਇਹ ਚਾਹੁੰਦੇ ਆ ਵੀ ਜਿਹੜਾ ਕੋਈ ਇੱਕ ਅੱਧਾ ਕੋਈ ਸਾਡਾ ਐਮਸੀ ਜਾਂ ਕੋਈ ਬਣਨਾ ਹੈ, ਇਹ ਸਰਕਾਰ ਚਾਹੁੰਦੀ ਆ ਵੀ ਸਾਡੀ ਬਿਲਕੁਲ ਸਫਾਇਆ ਹੋ ਸਕੇ। ਇਹ ਸਰਕਾਰਾਂ ਚਾਹੁੰਦੀਆਂ ਨੇ ਬਿਲਕੁਲ ਹੀ ਵੀ ਇਹ ਖਰੇ ਇਹਨਾਂ ਦਾ ਇਹ ਇਰਾਦਾ ਹੈ ਵੀ ਖਰੇ ਸਾਡਾ ਸਮਝੌਤੇ ਕੇਂਦਰ ਸਰਕਾਰ ਨਾਲ ਕਰਕੇ ਤੇ ਸਰਕਾਰਾਂ ਨੂੰ, ਜ਼ਿਮੀਂਦਾਰਾਂ ਨੂੰ ਦਬਾ ਕੇ ਤੇ ਇਸ ਤਰ੍ਹਾਂ ਹੀ ਡੱਕ ਲਾਂਗੇ, ਪਰ ਨਹੀਂ, ਜੇ ਜਿਹੜੇ ਸਾਡੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ। ਇਹ ਤੁਸੀਂ ਵੇਖ ਲਓ ਵੀ ਕੀ ਕੋਈ ਸਰਕਾਰ ਕਰਨਾ ਚਾਹੁੰਦੀ ਆ ਆਪਣੇ ਨਾਲ ਤੇ ਕੀ ਸਰਕਾਰ ਕਰ ਰਹੀ ਆ। ਹਰ ਬੰਦੇ ਨੂੰ ਘਰੋਂ ਨਿਕਲਣਾ ਚਾਹੀਦਾ ਹੈ, ਬਜ਼ੁਰਗ, ਨੌਜਵਾਨ, ਜੋ ਵੀ ਵੀਰ ਸਾਡੇ ਸੁਣਦੇ ਆ ਸਾਡੀ ਆਵਾਜ਼ ਨੂੰ, ਹਰ ਬੰਦੇ ਨੂੰ ਬਾਹਰ ਨਿਕਲਣਾ ਚਾਹੀਦਾ ਤੇ ਵੇਖਣਾ ਚਾਹੀਦਾ ਵੀ ਤੁਹਾਡੇ ਹੱਕ ਖੋਹੇ ਜਾ ਰਹੇ, ਤੁਹਾਡੇ ਹੱਕਾਂ ਦੇ ਡਾਕੇ ਵੱਜ ਰਹੇ ਜੇ। ਇਹ ਇਸ ਤਰ੍ਹਾਂ ਹੀ ਸਰਕਾਰਾਂ ਚਾਹੁੰਦੀਆਂ ਆਪਾਂ ਨੂੰ ਦਬਾ ਕੇ, ਕੁੱਟ ਕੇ, ਤੇ ਗ੍ਰਿਫਤਾਰੀਆਂ ਤਾਂ ਹੀ ਹੁੰਦੀਆਂ ਵੀ ਇਹ ਜਿਹੜੇ ਲੋਕ ਟਰੈਕਾਂ ਤੇ ਆਉਂਦੇ ਨਾ ਆ ਸਕਣ।